ਸੰਸਾਰ ਦੇ ਲੋਕਾਂ ਨੂੰ ਜੱਟ, ਝੀਰ, ਛੀਂਬੇ, ਨਾਈ ਇਕੱਠੇ ਕਰ ਦਿੱਤੇ ਨੇ। ਹੁਣ ਜੇ ਅਲੱਗ-ਅਲੱਗ ਜਾਤਾਂ ਪਾਤਾਂ ਵਿੱਚ ਵੰਡੇ ਰਹਿਣ, ਸਮੇਂ ਦੀ ਹਕੂਮਤ ਨੂੰ ਇਹਦਾ ਲਾਹਾ ਹੁੰਦਾ ਹੈ। ਆਪਣੇ ਮੁਲਕ ਵਿੱਚ ਖਾਸ ਕਰਕੇ ਇਵੇਂ ਹੋਇਆ। ਉਹ ਕਹਿੰਦੇ ਨੇ ਕਿ ਇਹਨਾਂ ਵਿੱਚ ਏਕਤਾ ਨਾ ਆਏ। ਸਮੇਂ ਦੇ ਲੀਡਰ ਨਹੀਂ ਕਹਿੰਦੇ ਕਿ ਇਹਨਾਂ ਵਿੱਚ ਏਕਤਾ ਆਏ। ਇਹਨਾਂ ਵਿੱਚ ਏਕਤਾ, ਅਖੰਡਤਾ ਆ ਜਾਏਗੀ। ਜੋ ਆਪਾਂ ਰਾਜ ਕਾਇਮ ਕਰਨਾ ਚਾਹੁੰਦੇ ਹਾਂ, ਉਹਦੇ ਵਿਰੁੱਧ ਹੋ ਜਾਣਗੇ, ਆਵਾਜ਼ ਉਠਾਉਣਗੇ। ਅਨੰਦਪੁਰ ਸਾਹਿਬ ਦੀ ਪਾਵਨ ਧਰਤੀ ਤੋਂ ਉੱਠੀ ਹੱਕ ਸੱਚ ਦੀ ਆਵਾਜ਼ ਨੂੰ ਦਬਾਉਣ ਵਾਸਤੇ ਫਿਰ 22 ਧਾਰ ਦੇ ਪਹਾੜੀ ਰਾਜਿਆਂ ਨੇ ਜਦੋਂ ਔਰੰਗਜ਼ੇਬ ਦੇ ਦਰਬਾਰ ਵਿੱਚ ਚਿੱਠੀ ਰੱਖੀ, ਉਸ ਨੇ ਚੋਣਵਾ ਜਰਨੈਲ ਭੇਜਿਆ। ਪਿਛਲੇ ਦੀਵਾਨ ਵਿੱਚ ਮੈਂ ਜ਼ਿਕਰ ਕਰ ਚੁੱਕਿਆ। ਉਹ ਚੋਣਵਾ ਜਰਨੈਲ ਸੀ ਸੈਦ ਖਾਨ। ਚੜ੍ਹਦੀ ਜਵਾਨੀ ਹੈ, ਪਠਾਣਾਂ ਦਾ ਮੁੰਡਾ ਹੈ ਔਰ ਚੌੜੀ ਛਾਤੀ ਹੈ, ਕੋਲ ਜਰਨੈਲੀ ਹੈ, ਮਾਣ ਮਰਤਬੇ ਨੇ, ਭਾਰੀ ਫੌਜ ਲੈ ਕੇ ਦਿੱਲੀ ਤੋਂ ਚੱਲਦਾ ਹੈ। ਦਿੱਲੀ ਤੋਂ ਚੱਲਦਾ ਚੱਲਦਾ।